ਆਪਣੇ ਰੱਬ ਨਾ ਕਰੇ ਜਦੋਂ ਵੀ ਕਿਤੇ ਮੀਂਹ ਆਉਂਦਾ ਹੈਗਾ ਤੇ ਜਦੋਂ ਮਸ਼ੀਨ ਵਗੈਰਾ ਨਾ ਚੱਲੇ, ਤਾਂ ਉਦੋਂ ਆਪਾਂ ਐਂ ਝੋਨਾ ਵੱਢ ਕੇ ਤੇ ਆਪਾਂ ਡਰੰਮਾਂ ਦੇ ਨਾਲ ਝਾੜਦੇ ਹਾਂ। ਤੇ ਆਹ ਕਈ ਸਟੇਟਾਂ ਦੇ ਵਿੱਚ ਤੇ ਜਿੱਥੇ ਮੰਨ ਲਾ ਕਈ ਵਾਰੀ ਆਪਣੇ ਪਹਾੜਾਂ 'ਤੇ ਕੋਈ ਖੇਤੀ ਕਰਦੇ ਹੈਗੇ ਆ ਜਾਂ ਉੱਚੀਆਂ ਨੀਵੀਆਂ ਜਗ੍ਹਾ 'ਤੇ ਜਿੱਥੇ ਮੰਨ ਲਾ ਜਮਾਂ ਹੀ ਨਹੀਂ ਪਹੁੰਚਦੀ ਮਸ਼ੀਨ, ਤੇ ਉੱਥੇ ਆਹ ਜੁਗਾੜ ਬਣਾ ਲੈਂਦੇ ਹੈਗੇ ਆ। ਤਾਂ ਦੇਖੋ ਤੁਸੀਂ ਕਿੱਡਾ ਵਧੀਆ ਜੁਗਾੜ ਤਿਆਰ ਕੀਤਾ। ਵੈਸੇ ਇਹਦੇ ਨਾਲ ਬਸ ਇੱਕ ਗੱਲ ਹੈਗੀ ਵੀ ਪੈਟਰੋਲ ਦੀ ਥੋੜ੍ਹੀ ਜਿਹੀ ਖਪਤ ਜ਼ਿਆਦਾ ਹੁੰਦੀ ਆ, ਪਰ ਇਹ ਨਾਲ ਐਂ ਆ ਵੀ ਜਵਾਕ ਵੀ ਇਹ ਵਧੀਆ ਫਸਲ ਨੂੰ ਝਾੜ ਲੈਂਦੇ ਹੈਗੇ ਆ। ਤੇ ਆਹ ਜਿਹੜੀ ਮੋਟਰ ਜਿਹੀ ਹੈਗੀ ਆ, ਇਹ ਮੋਟਰ ਜਿਵੇਂ ਆਪਣੀਆਂ ਸਪਰੇਅ ਵਾਲੀਆਂ ਡਰੰਮੀਆਂ ਹੈਗੀਆਂ, ਆਪਾਂ ਦੇਖੀਆਂ ਹੀ ਆ, ਉਹ ਜੁਗਾੜ ਜਿਹਾ ਲਾ ਕੇ ਤਿਆਰ ਕਰ ਲੈਂਦੇ ਹੈਗੇ ਆ। ਆਹ ਜਿਵੇਂ ਆਪਣੀਆਂ ਪਾਲਕ ਦੀਆਂ ਗੁੱਟੀਆਂ ਰੱਖ ਲੈਂਦੇ ਹੈਗੇ ਆਪਾਂ, ਤੇ ਐਂ ਬੰਨ੍ਹ ਬੰਨ੍ਹ ਰੱਖ ਲੈਂਦੇ ਆ ਝੋਨਾ ਇਹ, ਤੇ ਫਿਰ ਇਹਦੇ ਨਾਲ ਇਹ ਐਂ ਬੈਠੇ ਝਾੜੀ ਜਾਂਦੇ ਹੈਗੇ ਆ। ਇਹਦੇ ਨਾਲ ਸਮਾਂ ਥੋੜ੍ਹਾ ਜਿਹਾ ਵੱਧ ਲੱਗਦਾ ਕਿਉਂਕਿ ਇਕੱਲੇ ਬੰਦੇ ਨੇ ਇਹ ਝਾੜਨੀ ਹੁੰਦੀ ਹੈਗੀ ਆ। ਤੇ ਆਪਣੇ ਤਾਂ ਦੋ ਤਿੰਨ ਜਣੇ, ਦੋ ਜਣੇ ਡਰੰਮ ਦੇ ਲਾਗੇ ਖੜ੍ਹ ਜਾਂਦੇ ਹੈਗੇ ਆ ਤੇ ਭਰ ਭਰ ਜੱਫੇ ਮਾਰੀ ਜਾਂਦੇ ਹੈਗੇ ਆ, ਉਹ ਝਾੜੀ ਜਾਂਦੇ ਆ। ਆਪਣੇ ਐਂ ਵੀ ਦੂਰ ਬੁੜਕੀ ਜਾਂਦੇ ਹੈਗੇ ਆ ਦਾਣੇ, ਤੇ ਇਹਦੇ ਨਾਲ ਬਸ ਇਹ ਨਾਲ ਨਾਲ ਹੀ ਪਏ ਰਹਿੰਦੇ ਹੈਗੇ ਆ। ਤੇ ਇਹਦੇ ਵਿੱਚ ਪਾ ਲੈਂਦੇ ਆ ਪੈਟਰੋਲ ਇਹ, ਤੇ ਐਂ ਕਰਕੇ ਝਾੜੀ ਜਾਂਦੇ ਆ। ਤੇ ਦੇਖੋ ਤੁਸੀਂ, ਇਹ ਜਵਾਕ ਵੀ ਪੂਰੀ ਹੈਲਪ ਕਰਾਉਂਦਾ ਹੈਗਾ। ਤੇ ਇਹ ਬਸ ਆਪਦਾ ਆਸਤੇ ਆਸਤੇ ਵਿਚਾਰੇ ਲੱਗੇ ਰਹਿੰਦੇ ਹੈਗੇ ਆ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।